ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਅੱਜ ਦੇ ਦਿਨ ਤੇ, ਪੰਦਰਾਂ ਅਗਸਤ ਦੇ ਦਿਨ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ, ਸਭ ਦੀ ਚੜ੍ਹਦੀ ਕਲਾ ਅਰਦਾਸ ਕਰਦੀ ਹਾਂ। ਸੱਚੇ ਪਾਤਸ਼ਾਹ ਕੋਲੋਂ ਇਹੀ ਮੰਗਦੀ ਹਾਂ ਝੋਲੀ ਅੱਡ ਕੇ ਕਿ ਸੱਚੇ ਪਾਤਸ਼ਾਹ, ਜੋ ਸਾਡੇ ਵੱਡੇ ਵਡੇਰਿਆਂ ਨੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਝੱਲਿਆ, ਹੱਲੇ, ਉਜਾੜੇ, ਦੁੱਖ, ਤਕਲੀਫ, ਵਿਛੋੜੇ, ਸੁਹਾਗਣਾਂ ਦੇ ਸੁਹਾਗ ਗਏ, ਇੱਜ਼ਤਾਂ ਲੁੱਟੀਆਂ ਗਈਆਂ, ਉਹ ਭਵਿੱਖ ਵਿੱਚ ਕਦੇ ਕਿਸੇ ਦੁਸ਼ਮਣ ਨਾਲ ਵੀ ਨਾ ਵਾਪਰੇ। ਇਹੋ ਜਿਹੀ ਘਟਨਾ, ਇਹੋ ਜਿਹਾ ਦੁਖਾਂਤ ਭਵਿੱਖ ਵਿੱਚ ਜਿਹੜਾ ਤੁਹਾਨੂੰ ਗਾਲਾਂ ਕੱਢਦਾ ਜਾਂ ਉਹਦੇ ਨਾਲ ਵੀ ਨਾ ਵਾਪਰੇ, ਕਿਉਂਕਿ ਉੱਨੀ ਸੌ ਸੰਤਾਲੀ ਦਾ ਸੇਕ ਜਿਹੜੇ ਅਜੇ ਬੈਠੇ ਨੇ, ਉਹਨਾਂ ਨੇ ਉਹਨਾਂ ਦੀਆਂ ਅੱਜ ਵੀ ਦਾੜ੍ਹੀਆਂ ਭਿੱਜਦੀਆਂ ਨੇ ਜਦੋਂ ਗੱਲ ਕਰਦੇ ਨੇ ਸੰਤਾਲੀ ਦੀ।